ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਪ੍ਰਾਣੀ ਵਾਹਿਗੁਰੂ ਦੀ, ਪਰਮਾਤਮਾ ਦੀ ਭਗਤੀ ਕਰਦੇ ਨੇ, ਅਕਾਲ ਪੁਰਖ ਵਾਹਿਗੁਰੂ ਆਪਣੇ ਸ਼ਬਦ ਦੀ, ਆਪਣੇ ਜਾਪ ਦੀ, ਆਪਣੇ ਨਾਮ ਦੀ ਕਲਾ ਜ਼ਰੂਰ ਵਰਤਾਉਂਦਾ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਦਾ ਜਿਨ੍ਹਾਂ ਨੇ ਅਭਿਆਸ ਕੀਤਾ ਹੈ, ਉਹਨਾਂ ਨੂੰ ਇਸ ਗੱਲ ਤੇ ਪ੍ਰਤੀਤ ਆਉਂਦੀ ਹੈ, ਵਿਸ਼ਵਾਸ ਆਉਂਦਾ ਹੈ ਕਿ ਹਾਂ, ਨਾਮ ਵਿੱਚ ਕੋਈ ਸ਼ਕਤੀ ਹੈ। ਜਿਨ੍ਹਾਂ ਨੂੰ ਨਾਮ ਦੇ ਉੱਤੇ ਯਕੀਨ ਆ ਗਿਆ, ਰਸ ਬਣ ਗਿਆ, ਉਹ ਕਦੇ ਵੀ ਵਾਹਿਗੁਰੂ ਦੇ ਨਾਮ ਨੂੰ, ਪਰਮਾਤਮਾ ਦੀ ਭਗਤੀ ਨੂੰ ਛੱਡਦੇ ਨਹੀਂ। ਦੁੱਖ ਆਵੇ, ਸੁੱਖ ਆਵੇ, ਉਹ ਹਮੇਸ਼ਾ ਹੀ ਵਾਹਿਗੁਰੂ ਦੇ ਚਰਨਾਂ ਨੂੰ ਫੜੀ ਰੱਖਦੇ ਨੇ, ਪੱਲੇ ਨੂੰ ਫੜੀ ਰੱਖਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਸਾਡੇ ਕੋਈ ਪਿਛਲੇ ਕਰਮ ਹੀ ਹਨ ਜਿਹੜੇ ਅਸੀਂ ਦੁਖੀ ਹਾਂ, ਔਰ ਦੁੱਖਾਂ ਨੂੰ ਕੱਟਣ ਦਾ ਇੱਕੋ ਇੱਕ ਤਰੀਕਾ ਹੈ, ਉਹ ਹੈ ਪਰਮਾਤਮਾ ਦਾ ਨਾਮ। ਕਿਉਂਕਿ ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਗੁਰੂ ਕਾ ਸ਼ਬਦ ਹੀ, ਬਾਣੀ ਦਾ ਸ਼ਬਦ ਹੀ, ਨਾਮ ਪਰਮਾਤਮਾ ਦਾ ਹੀ ਪਿਛਲੇ ਕਰਮਾਂ ਨੂੰ ਕੱਟਦਾ ਹੈ ਤੇ ਨਵੇਂ ਕਰਮ, ਨਵੀਂ ਕਿਸਮਤ, ਨਵੇਂ ਭਾਗ ਬਣਾਉਂਦਾ ਹੈ। ਵਾਹਿਗੁਰੂ ਦਾ ਸ਼ਬਦ ਜਾਂ ਬਾਣੀ ਦਾ ਸ਼ਬਦ, ਕੋਈ ਵੀ ਪ੍ਰਮਾਤਮਾ ਦਾ ਨਾਮ ਕਿਸੇ ਤਰ੍ਹਾਂ ਵੀ ਜਪਦਾ ਹੈ, ਉਸ ਨੇ ਆਪਣੀ ਕਲਾ ਵਰਤਾਉਣੀ ਹੀ ਵਰਤਾਉਣੀ ਹੈ। ਜਿਵੇਂ ਮਹਾਰਾਜ ਕਹਿੰਦੇ ਨੇ, ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ, ਕਿ ਮੈਂ ਬਲਿਹਾਰ, ਮੈਂ ਕੁਰਬਾਨ ਜਾਂਦਾ ਹਾਂ ਜਿੰਨੇ ਵੀ ਪ੍ਰਮਾਤਮਾ ਦੇ ਨਾਮ ਨੇ। ਐਡੀ ਸ਼ਕਤੀ ਹੈ ਪ੍ਰਮਾਤਮਾ ਦੇ ਨਾਮ ਵਿੱਚ। ਗੁਰੂ ਨਾਨਕ ਮਹਾਰਾਜ ਨੇ ਸਾਰੇ ਹੀ ਨਾਮਾਂ ਨੂੰ, ਪਰਮਾਤਮਾ ਦੇ ਨੂੰ ਨਮਸਕਾਰ ਕੀਤੀ ਹੈ, ਬਲਿਹਾਰ ਕੀਤਾ ਹੈ, ਕੁਰਬਾਨ ਕੀਤਾ ਹੈ। ਜਿਵੇਂ ਜਾਪ ਸਾਹਿਬ ਦੇ ਵਿੱਚ ਕਿੰਨੇ ਹੀ ਸ਼ਬਦ ਨੇ, ਨਮਸਤਵੰ ਕਾਲੇ, ਨਮਸਤਵੰ ਕਿਰਪਾਲੇ, ਨਮਸਤਵੰ ਰੂਪੇ, ਨਮਸਤਵੰ ਅਨੂਪੇ। ਸੋ ਗੁਰਮੁਖ ਪਿਆਰਿਓ, ਅੱਜ ਆਪਾਂ ਤੁਹਾਡੇ ਨਾਲ ਵਿਚਾਰ ਕਰਦੇ ਹਾਂ ਵਾਹਿਗੁਰੂ ਗੁਰਮੰਤਰ ਦੀ ਸ਼ਬਦ ਦੀ ਕਲਾ। ਵੈਸੇ ਤਾਂ ਪ੍ਰਮਾਤਮਾ ਦਾ ਨਾਮ ਕੋਈ ਵੀ ਹੋਵੇ, ਸਾਰੇ ਹੀ ਪਾਰ ਲੰਘਾਉਣ ਦੇ ਸਮਰੱਥ ਨੇ, ਸਾਰੇ ਹੀ ਕਾਰਜ ਕਰਨ ਦੇ ਸਮਰੱਥ ਨੇ, ਪਰ ਅੱਜ ਆਪਾਂ ਵਾਹਿਗੁਰੂ ਗੁਰਮੰਤਰ ਦੀ ਕਲਾ ਬਾਰੇ ਗੱਲ ਕਰਦੇ ਹਾਂ ਕਿ ਕਿੰਨੀ ਕੁ ਸ਼ਕਤੀ ਹੈ।
ਸੋ ਵਾਹਿਗੁਰੂ ਸ਼ਬਦ ਦੇ ਵਿੱਚ ਗੁਰਮੁਖ ਪਿਆਰੋ ਇੰਨੀ ਸ਼ਕਤੀ ਹੈ ਨਾ ਕਿ ਜਿਹੜੇ ਕਮਾਈ ਕਰ ਲੈਣ, ਜਿੰਨਾ ਵੀ ਕੋਈ ਕਿਸੇ ਵੀ ਸ਼ਬਦ ਦੀ ਕਮਾਈ ਕਰੇਗਾ, ਸ਼ਬਦ ਨੂੰ ਜਿੰਨਾ ਵਾਰ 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 ਜਪਦਾ ਰਹੇਗਾ, ਉਹਦੀ ਉਤਨੀ ਹੀ ਤਾਕਤ ਹੈ ਜਿਹੜੀ ਪ੍ਰਚੰਡ ਜ਼ਾਹਰ ਹੁੰਦੀ ਜਾਵੇਗੀ, ਲਿਸ਼ਕਦੀ ਜਾਵੇਗੀ, ਉਤਨਾ ਹੀ ਪਾਵਰਫੁੱਲ ਹੁੰਦਾ ਜਾਵੇਗਾ ਸ਼ਬਦ, ਜਿੰਨਾ ਕੋਈ ਅਭਿਆਸ ਕਿਸੇ ਸ਼ਬਦ ਦਾ ਕਰੇਗਾ। ਸੋ ਆਪਾਂ ਕਮਾਈ ਕੀਤੇ ਹੋਏ ਵਾਹਿਗੁਰੂ ਗੁਰਮੰਤਰ ਦੀ ਸ਼ਬਦ ਦੀ ਕਲਾ ਬਾਰੇ ਅੱਜ ਗੱਲ ਕਰਦੇ ਹਾਂ ਕਿ ਭਾਈ ਰਣਧੀਰ ਸਿੰਘ ਜੀ ਉਹ ਬਹੁਤ ਹੀ ਜ਼ਿਆਦਾ ਕਮਾਈ ਵਾਲੇ ਸਾਧੂ ਮਹਾਂਪੁਰਸ਼, ਸੰਤ ਮਹਾਂਪੁਰਸ਼ ਸਿੰਘ ਸਾਹਿਬ ਜੀ ਹੋਏ ਨੇ। ਇੱਕ ਵਾਰ ਉਹ ਆਪਣੇ ਜਥੇ ਸਮੇਤ, ਪੰਜਾਂ ਪਿਆਰਿਆਂ ਸਮੇਤ ਕਿਤੇ ਅੰਮ੍ਰਿਤ ਛਕਾਉਣਾ ਸੀ, ਉਹਨਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਾ ਸੀ। ਸੋ ਦਰਬਾਰ ਸਾਹਿਬ ਦੇ ਵਿੱਚ ਅੰਮ੍ਰਿਤ ਛਕਣ ਵਾਲੇ ਪ੍ਰਾਣੀ ਇਕੱਠੇ ਹੋ ਗਏ, ਛਕਾਉਂਦੇ ਰਹੇ ਅੰਮ੍ਰਿਤ ਉਹ, ਤੇ ਪੂਰੇ ਜਲ ਦੇ ਵਿੱਚ ਪਤਾਸੇ ਪਾ ਕੇ ਖੰਡਾ ਫੇਰਿਆ ਪੂਰੇ ਜਾਹੋ ਜਲਾਲ ਦੇ ਨਾਲ, ਕਿਉਂਕਿ ਨਾਮ ਰੰਗ ਵਿੱਚ ਰੰਗੇ ਹੋਏ ਸੀਗੇ। ਇਸ ਤਰ੍ਹਾਂ ਜਦੋਂ ਪੂਰੇ ਸ਼ਰਧਾ ਦੇ ਨਾਲ, ਪੂਰੇ ਹੀ ਪਰਮੇਸ਼ਰ ਦੀ ਸ਼ਕਤੀ ਦੇ ਨਾਲ, ਪੰਜਾਂ ਬਾਣੀਆਂ ਦੇ ਪਾਠ ਦੇ ਨਾਲ ਅੰਮ੍ਰਿਤ ਤਿਆਰ ਹੋ ਗਏ ਖੰਡੇ ਬਾਟੇ ਦਾ, ਪੌਲ ਦਿੱਤੀ ਗਈ ਜਦੋਂ, ਔਰ ਜਦੋਂ ਛਕਾਉਣ ਲੱਗੇ ਇੱਕ ਬਹੁਤ ਵੱਡੀ ਘਟਨਾ ਵਾਪਰ ਗਈ ਗੁਰਮੁਖ ਪਿਆਰਿਓ। ਜਦੋਂ ਪੌਲ ਛਕਾਈ ਜਾਂਦੀ ਹੈ, ਅੰਮ੍ਰਿਤ ਛਕਾਇਆ ਜਾਂਦਾ ਹੈ, ਉਦੋਂ ਜਿਹੜੇ ਵਿੱਚ ਸੀ ਸਿੰਘ ਜਥੇ ਦੇ ਲੱਗੇ ਹੋਏ ਪੰਜਾਂ ਪਿਆਰਿਆਂ ਦੇ ਵਿੱਚ, ਉਹਨਾਂ ਨੇ ਨਾ ਕਿਸੇ ਬੱਚੇ ਨੂੰ ਅੰਮ੍ਰਿਤ ਛਕਾਉਣ ਵੇਲੇ ਜਦੋਂ ਅੱਖਾਂ ਤੇ ਚੂਲਾ ਮਾਰੀਂਦਾ, ਸਿਰ ਵਿੱਚ ਵੀ ਪਾਈਂਦਾ, ਛਕਾਈਂਦਾ ਵੀ ਹੈ, ਹੱਥਾਂ ਵਿੱਚ ਚੂਲਾ ਲੈ ਕੇ ਇੱਕ ਬੱਚੇ ਦੇ 8-10 ਸਾਲ ਦਾ ਬੱਚਾ ਸੀ, ਜਦੋਂ ਨੈਣਾਂ ਤੇ ਅੱਖਾਂ ਤੇ ਚੂਲਾ ਮਾਰਿਆ ਵੀ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਉਂ ਕਹਿ ਕੇ, ਵਾਹਿਗੁਰੂ ਵਾਹਿਗੁਰੂ ਕਹਿ ਕੇ ਅੱਖਾਂ ਤੇ ਚੂਲਾ ਮਾਰਿਆ, ਜਦੋਂ ਛਿੱਟਾ ਮਾਰਿਆ ਤਾਂ ਉਹ ਇੰਨੀ ਜ਼ਿਆਦਾ ਕਮਾਈ ਸੀ ਉਹਨਾਂ ਸਿੰਘਾਂ ਦੀ, ਅੰਮ੍ਰਿਤ ਛਕਾਉਣ ਵਾਲਿਆਂ ਦੀ, ਭਾਈ ਰਣਧੀਰ ਸਿੰਘ ਦੇ ਜਥੇ ਦੇ ਵਿੱਚ ਪੰਜਾਂ ਪਿਆਰਿਆਂ ਦੇ ਵਿੱਚ ਲੱਗੇ ਹੋਏ ਸੀਗੇ ਕਿ ਉਹ ਬੱਚੇ ਦੀ ਦਸਮ ਦਵਾਰ ਨੂੰ ਇੱਕੋ ਦਮ ਸੁਰਤੀ ਚੜ੍ਹ ਗਈ, ਦਸਮ ਦਵਾਰ ਨੂੰ ਗੁਰਮੁਖ ਪਿਆਰਿਓ। ਤੇ ਕੁਛ ਹੀ ਪਲਾਂ ਦੇ ਵਿੱਚ ਬੱਚਾ ਵਾਹਿਗੁਰੂ ਵਾਹਿਗੁਰੂ ਕਰਨ ਲੱਗਿਆ ਜਦੋਂ, ਤਾਂ ਜਿਵੇਂ ਪੰਛੀ ਆਕਾਸ਼ ਵਿੱਚ ਉੱਡਦੇ ਨੇ, ਇਸ ਤਰ੍ਹਾਂ ਪੰਛੀ ਆਕਾਸ਼ ਵਿੱਚ ਉੱਡਣ ਦੀ ਤਰ੍ਹਾਂ ਉਹ ਬੱਚਾ ਹੌਲੀ ਹੌਲੀ ਧਰਤੀ ਤੋਂ ਵਾਹਿਗੁਰੂ ਵਾਹਿਗੁਰੂ ਕਰਦਾ ਉੱਤੇ ਨੂੰ ਉੱਚੇ ਉੱਠਣ ਲੱਗਿਆ ਤੇ ਥੋੜ੍ਹਾ ਜਿਹਾ ਹੋਰ ਉੱਚੇ ਉੱਠਿਆ, ਹੋਰ ਉੱਚੇ ਉੱਠਿਆ, 5-7 ਫੁੱਟ ਦੀ ਦੂਰੀ ਦੇ ਉੱਤੇ ਆਕਾਸ਼ ਵਿੱਚ, ਯਾਨੀ ਕਿ ਧਰਤੀ ਤੋਂ ਉੱਚਾ ਉੱਠ ਕੇ ਦਰਬਾਰ ਸਾਹਿਬ ਦੇ ਵਿੱਚ ਐ ਜਿਵੇਂ ਜਹਾਜ਼ ਉੱਡਦਾ, ਹੌਲੀ ਹੌਲੀ ਉੱਡ ਕੇ ਇਸ ਤਰ੍ਹਾਂ ਸਾਰੇ ਦਰਬਾਰ ਵਿੱਚ ਘੁੰਮ ਗਿਆ। ਜਿਹੜੀ ਸੰਗਤ ਉੱਥੇ ਬੈਠੀ ਸੀ ਅੰਮ੍ਰਿਤ ਛਕਣ ਵਾਲੀ, ਜਿਨ੍ਹਾਂ ਨੇ ਛਕ ਲਿਆ ਸੀ ਉਹ ਵੀ, ਜਿਨ੍ਹਾਂ ਨੇ ਅਜੇ ਚੂਲਾ ਵਾਹਿਗੁਰੂ ਅੰਮ੍ਰਿਤ ਛਕਣਾ ਸੀ ਉਹ ਵੀ ਉੱਥੇ ਬੈਠੀ ਸੀ। ਤਾਂ ਜਦੋਂ ਉਹ ਬੱਚੇ ਦੀ ਵਾਈਬ੍ਰੇਸ਼ਨ ਪੂਰੇ ਜਾਹੋ ਜਲਾਲ ਦੇ ਨਾਲ ਛਿੱਟਾ ਮਾਰਿਆ ਹੋਇਆ ਅੰਮ੍ਰਿਤ ਦਾ, ਇੰਨੀ ਜ਼ਿਆਦਾ ਵਾਈਬ੍ਰੇਸ਼ਨ, ਇੰਨੀ ਜ਼ਿਆਦਾ ਊਰਜਾ ਬਣ ਗਈ ਕਿ ਸਾਰੇ ਵਾਹਿਗੁਰੂ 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 ਔਰ ਬਸਮਾਦ ਵਿੱਚ ਆ ਗਈ, ਸਾਰਿਆਂ ਨੂੰ ਖੁਮਾਰੀ ਚੜ੍ਹ ਗਈ ਨਾਮ ਦੀ। ਸੋ ਸਿੰਘ ਕਹਿਣ ਲੱਗੇ ਭਾਈ ਰਣਧੀਰ ਸਿੰਘ ਨੂੰ ਕਿ ਬਾਬਾ ਜੀ, ਸਿੰਘ ਸਾਹਿਬ ਜੀ, ਹੁਣ ਕਿਵੇਂ ਕਰੀਏ? ਕਹਿੰਦੇ ਭਾਈ ਤੁਸੀਂ ਜ਼ਿਆਦੇ ਪਾਵਰਫੁੱਲ ਹੋ ਕੇ, ਜ਼ਿਆਦੇ ਜਾਹੋ ਜਲਾਲ ਵਿੱਚ ਆ ਕੇ ਇਹਦੇ ਛਿੱਟਾ ਮਾਰ ਗਏ, ਇਹ ਤੋਂ ਹੁਣ ਸੁਰਤੀ ਇਹ ਤੋਂ ਸੰਭਾਲੀ ਨਹੀਂ ਜਾਂਦੀ। ਦਸਮ ਦਵਾਰ ਵਿੱਚ ਚੜ੍ਹ ਕੇ ਅਕਾਲ ਪੁਰਖ ਸੱਚਖੰਡ ਦੇ ਸਾਹਮਣੇ ਇਹਦੀ ਰੂਹ ਖੜ੍ਹ ਗਈ ਜਾ ਕੇ। ਅਕਾਲ ਪੁਰਖ ਦੇ ਸੱਚਖੰਡ ਦੇ ਸਾਹਮਣੇ ਇਹਦੀ ਰੂਹ ਖੜ੍ਹੀ ਆ। ਹੁਣ ਇਹ ਇਸ ਤਰ੍ਹਾਂ ਕਰੋ, ਅਕਾਲ ਪੁਰਖ ਦਾ ਇਹ ਮਿਲਾਪ ਮੰਨ ਰਹੀ, ਅਲਾਪ ਮਿਲਾਪ ਮੰਗ ਰਹੀ ਹੈ। ਜਿਹੜੀ ਇਹਦੀ ਸੁਰਤ ਹੈ ਉਹ ਪਰਮੇਸ਼ਰ ਦਾ ਮੇਲ, ਪਰਮੇਸ਼ਰ ਦਾ ਸੰਜੋਗ ਮੰਗ ਰਹੀ ਹੈ। ਇਹ ਤੜਫ ਰਹੀ ਹੈ ਸੱਚਖੰਡ ਦੇ ਦਰਬਾਰ ਮੂਹਰੇ ਜਾ ਕੇ, ਦਰ ਮੂਹਰੇ ਜਾ ਕੇ, ਜਿੱਥੇ ਆਪਾਂ ਕਹਿੰਦੇ ਹਾਂ ਸੋ ਦਰ ਕੇਹਾ ਸੋ ਘਰ ਕੇਹਾ, ਸੱਚਖੰਡ ਵਸੈ ਨਿਰੰਕਾਰ, ਉੱਥੇ ਜਾ ਕੇ ਗੁਰਮੁਖ ਪਿਆਰਿਓ ਕਹਿੰਦੇ ਹੁਣ ਤੁਸੀਂ ਇਹਦੀ ਰੂਹ ਦਾ ਮਿਲਾਪ ਅਕਾਲ ਪੁਰਖ ਦੇ ਨਾਲ ਹੋਵੇ, ਲਾਵਾਂ ਦਾ ਪਾਠ ਕਰੋ। ਕਿਉਂ ਲਾਵਾਂ ਦਾ ਪਾਠ ਪਰਮੇਸ਼ਰ ਦੇ ਮਿਲਾਪ ਦਾ ਪਾਠ ਹੈ। ਜਿਵੇਂ ਵਿਆਹ ਹੁੰਦਾ, ਸੰਜੋਗ ਮਿਲਦਾ, ਉਦੋਂ ਫਿਰ ਲਾਵਾਂ ਦਾ ਪਾਠ ਕਰਕੇ ਉਹ ਸੁਰਤ ਦਾ ਮਿਲਾਪ ਹੋਇਆ ਅਕਾਲ ਪੁਰਖ ਦੇ ਨਾਲ, ਔਰ ਫਿਰ ਹੌਲੀ ਹੌਲੀ ਸ਼ਾਂਤ ਹੁੰਦੀ ਰੂਹ ਉਹ ਬਸਮਾਤ ਤੋਂ ਥੱਲੇ ਆਈ। ਲਗਭਗ ਉਹ 8 ਘੰਟਿਆਂ ਬਾਅਦ ਉਹਦੀ ਸੁਰਤੀ ਖੁੱਲ੍ਹੀ। ਗੁਰਮੁਖ ਪਿਆਰਿਓ, ਇਹ ਕਾਹਦਾ ਚਮਤਕਾਰ ਸੀ, ਕਾਹਦੀ ਤਾਕਤ ਸੀ? ਵਾਹਿਗੁਰੂ ਗੁਰਮੰਤਰ ਦੀ, ਗੁਰਬਾਣੀ ਦੇ ਸ਼ਬਦ ਦੀ। ਆਕਾਸ਼ ਵਿੱਚ ਵੀ ਉੱਡਣ ਲੱਗ ਜਾਂਦਾ ਬੰਦਾ ਪੰਛੀਆਂ ਦੀ ਤਰ੍ਹਾਂ। ਇਹ ਭਾਈ ਰਣਧੀਰ ਸਿੰਘ ਦੇ ਜਥੇ ਦੀ ਗੱਲਬਾਤ ਹੈ ਗੁਰਮੁਖ ਪਿਆਰਿਓ, ਕੋਈ ਐਵੇਂ ਗੱਲਬਾਤ ਨਹੀਂ, ਇੰਨੀ ਸ਼ਕਤੀ ਹੁੰਦੀ ਹੈ। ਜੇ ਆਪਾਂ ਵੀ ਵਾਹਿਗੁਰੂ ਦਾ ਪੱਲਾ ਨਾ ਛੱਡੀਏ, ਸਾਡੇ ਵਿੱਚ ਬਹੁਤ ਜ਼ਿਆਦਾ ਤਾਕਤ ਆ ਜਾਂਦੀ ਹੈ। ਕਿਸੇ ਵਿੱਚ ਵੀ ਕੋਈ ਵੀ ਪਰਮਾਤਮਾ ਦਾ ਨਾਮ ਜਪੇ, ਉਹਦੇ ਵਿੱਚ ਸ਼ਬਦ ਨੇ ਕਲਾ ਤਾਂ ਵਰਤਾਉਣੀ ਹੀ ਵਰਤਾਉਣੀ ਹੈ ਗੁਰਮੁਖ ਪਿਆਰਿਓ। ਇਸ ਕਰਕੇ ਗੁਰੂ ਦਾ ਪੱਲਾ ਨਾ ਛੱਡੋ, ਵਾਹਿਗੁਰੂ ਬਾਣੀ ਦਾ ਔਰ ਨਾਮ ਸਿਮਰਨ ਦਾ ਕਦੇ ਪੱਲਾ ਨਹੀਂ ਛੱਡਣਾ ਚਾਹੀਦਾ। ਵਾਹਿਗੁਰੂ ਆਪੇ ਮਿਹਰ ਕਰਕੇ ਆਪਣੇ ਨਾਲ ਲਾ ਲੈਂਦਾ ਹੈ, ਕਲਾ ਵਰਤਦੀ ਰਹਿੰਦੀ ਹੈ ਔਰ ਭਗਤ ਜਪਦੇ ਰਹਿੰਦੇ ਨੇ, ਗੁਰਮੁਖ ਪਿਆਰੇ ਜਪਦੇ ਰਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।